ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ cooker ਵਿੱਚ saag ਬਣਾਉਣ ਦੀ ਰੈਸਪੀ। ਇਹ saag ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਆਪਾਂ ਨੇ ਘੋਟਣੇ ਦੇ ਨਾਲ ਘੋਟਿਆ ਹੈ, ਕੋਈ ਆਪਾਂ ਨੇ ਹੈਂਡੀ ਬਲੈਂਡਰ ਯੂਜ਼ ਨਹੀਂ ਕੀਤਾ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਤੁਸੀਂ ਪੂਰੀ ਵੀਡੀਓ ਫੁੱਲ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ। ਚੈਨਲ ਨੂੰ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਆਪਾਂ ਬਣਾਵਾਂਗੇ ਜੀ cooker ਵਿੱਚ saag। ਇਹ ਮੈਂ ਮਿੱਸਾ saag ਲਿਆ ਹੈ, ਵਿੱਚ saag ਆ ਪਾਲਕ, ਮੇਥੇ, ਮੇਥੀ, ਬਾਥੂ, ਥੋੜੇ ਜਿਹੇ ਇੱਕ ਹਰਾ ਲਸਣ। ਇਹ ਵਿੱਚ ਸਾਰਾ ਧੋ ਲਿਆ, ਇਸ ਚੰਗੀ ਤਰ੍ਹਾਂ ਸਵਾਰ ਕੇ ਧੋ ਲਿਆ ਸੀ। ਰਾਤ ਇਹਨੂੰ ਧੋ ਕੇ ਰੱਖ ਦਿੱਤਾ ਸੀ ਮੈਂ। ਪਹਿਲਾਂ ਵੀਡੀਓ ਬਣਾਉਣ ਦਾ ਕੋਈ ਇਰਾਦਾ ਨਹੀਂ ਸੀ ਤੇ ਹੁਣ ਟਾਈਮ ਸੀਗਾ, ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। saag ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਇੱਧਰ ਆਪਾਂ ਨੇ cooker ਰੱਖਿਆ, cooker ਵਿੱਚ ਬਣਾਵਾਂਗੇ। ਇਹਦੇ ਵਿੱਚ ਦੋ ਗਲਾਸ ਪਾਣੀ ਦੇ ਪਾ ਕੇ ਇੱਕ ਚਮਚ ਆ ਜਿਹੜਾ ਸੁੱਕੇ ਮੇਥਿਆਂ ਦਾ ਪਾ ਕੇ ਰੱਖ ਲਿਆ। ਪਾਣੀ ਆਪਣਾ ਚੰਗੀ ਤਰ੍ਹਾਂ ਰਿੱਝ ਰਿਹਾ ਹੈ ਜੀ। saag ਨੂੰ ਆਪਾਂ ਨਾਲ ਦੀ ਨਾਲ ਕੱਟਾਂਗੇ, ਥੋੜਾ ਥੋੜਾ ਕਰਕੇ ਪਾਵਾਂਗੇ। ਇੱਕਦਮ saag ਜਿਹੜਾ ਕੱਟਿਆ ਹੋਇਆ ਨਹੀਂ ਪਾਉਣਾ। ਥੋੜਾ ਥੋੜਾ saag ਆਪਾਂ ਨਾਲ ਦੀ ਨਾਲ ਕਟਿੰਗ ਕਰਕੇ ਪਾਈ ਜਾਵਾਂਗੇ। ਨਾਲ ਦੀ ਨਾਲ ਆਪਾਂ ਕਟਿੰਗ ਕਰਾਂਗੇ, ਨਾਲ ਦੀ ਨਾਲ ਆਪਾਂ cooker ਦੇ ਵਿੱਚ ਪਾਈ ਜਾਵਾਂਗੇ ਜੀ। ਵੈਸੇ ਤਾਂ saag ਆ ਜਿਹੜਾ ਉਹ ਚੁੱਲ੍ਹੇ ਤੇ ਪਤੀਲੇ ਵਿੱਚ ਬਣਾਇਆ ਹੋਇਆ ਵਧੀਆ ਬਣਦਾ ਏ। ਅਸੀਂ ਚੁੱਲ੍ਹਾ ਜਿਹੜਾ ਏ ਉਹ ਕੋਠੇ ਉੱਤੇ ਬਣਾਇਆ ਹੋਇਆ। ਮੌਸਮ ਥੋੜਾ ਜਿਹਾ ਖਰਾਬ ਆ, ਬੱਚੇ ਛੋਟੇ ਨੇ, ਟਿੱਕੇ ਨਹੀਂ ਬਹਿੰਦੇ, ਇਸ ਕਰਕੇ ਮੈਂ ਗੈਸ ਤੇ ਬਣਾਉਣਾ ਹੀ ਸਹੀ ਸਮਝਿਆ। ਧਿਆਨ ਰੱਖਿਓ, saag ਜਿਹੜਾ ਇੱਕ ਸਾਰਾ ਇੱਕਦਮ ਨਹੀਂ ਪਾਉਣਾ। ਜਿਵੇਂ ਜਿਵੇਂ saag ਨੀਚੇ ਨੂੰ ਹੋਈ ਜਾਵੇਗਾ, ਉਸ ਹਿਸਾਬ ਨਾਲ ਆਪਾਂ ਥੋੜਾ ਥੋੜਾ ਕਟਿੰਗ ਕਰਕੇ saag ਇਹਦੇ ਵਿੱਚ ਪਾਈ ਜਾਵਾਂਗੇ। ਇਸੇ ਤਰੀਕੇ ਦੇ ਨਾਲ ਮੈਂ ਸਾਰਾ saag ਜਿਹੜਾ ਇਹਦੇ ਵਿੱਚ ਕਟਿੰਗ ਕਰਕੇ ਪਾ ਦੇਵਾਂਗੀ। saag ਮੈਂ ਸਾਰਾ ਪਾ ਦਿੱਤਾ ਸੀ, saag ਆਪਣਾ ਰਿੱਝ ਰਿਹਾ ਏ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਨਮਕ। ਦੋ ਚਮਚ ਮੈਂ ਨਮਕ ਦੇ ਪਾਵਾਂਗੀ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾਉਣਾ ਹੈ ਜੀ, saag ਘੱਟ ਵੱਧ ਹੁੰਦਾ ਹੈ, ਇਸ ਕਰਕੇ ਤੁਸੀਂ ਆਪਣੇ ਟੇਸਟ ਅਕੋਰਡਿੰਗ ਨਮਕ ਪਾ ਲਿਓ। ਦੋ ਕੁ ਚਮਚ ਦੇ ਗੇੜ ਮੈਂ ਇਹਦੇ ਵਿੱਚ ਪਾਉਂਗੀ ਸਰੋਂ ਦਾ ਤੇਲ। ਹੁਣ ਇਹਨੂੰ ਆਪਾਂ ਖੁੱਲਾ ਹੀ ਰਿੱਝਣ ਦੇਵਾਂਗੇ।
ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਖੁੱਲਾ ਰਿੱਝਣ ਦੇਵਾਂਗੇ। ਇੰਨੇ ਆਪਾਂ ਮਸਾਲਾ ਕਰਦੇ ਹਾਂ ਜੀ ਤਿਆਰ। ਇੱਧਰ ਆਪਾਂ ਨੇ ਜੀ ਲਸਣ, ਹਰੀ ਮਿਰਚ ਅਤੇ ਅਦਰਕ ਲਿਆ ਹੈ, ਇਹਨੂੰ ਆਪਾਂ ਗ੍ਰਾਈਂਡ ਕਰਕੇ ਪਾ ਦਾਂਗੇ। ਪਿਆਜ਼ ਇਹਦੇ ਵਿੱਚ ਆਪਾਂ ਨੇ ਨਹੀਂ ਪਾਉਣਾ, ਕਿਉਂਕਿ ਮੈਂ ਸਾਗ ਜਦੋਂ ਕਟਿੰਗ ਕੀਤਾ ਸੀ ਉਹ 'ਚ ਦੋ ਤਿੰਨ ਹਰੇ ਪਿਆਜ਼ ਜਿਹੜੇ ਕੱਟ ਕੇ ਪਾ ਦਿੱਤੇ ਸੀ। ਨਮਕ ਪਾਉਣ ਤੋਂ ਬਾਅਦ ਵੀਹ ਮਿੰਟ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਜਿਹੜਾ ਅਦਰਕ, ਲਸਣ ਅਤੇ ਹਰੀ ਮਿਰਚ ਗ੍ਰਾਈਂਡ ਕੀਤੀ ਉਹ ਪਾ ਦਾਂਗੇ। ਘੋਟਣਾ ਚੰਗੀ ਤਰ੍ਹਾਂ ਧੋ ਲਿਆ ਜੀ। ਘੋਟਣੇ ਦੇ ਨਾਲ ਆਪਾਂ ਮਸਾਲਾ ਜਿਹੜਾ ਪਾਇਆ ਹੈ ਉਹਨੂੰ ਕਰ ਦਾਂਗੇ ਜੀ ਮਿਕਸ। cooker ਦਾ ਢੱਕਣ ਜਿਹੜਾ ਆਪਾਂ ਹਜੇ ਨਹੀਂ ਬੰਦ ਕਰਾਂਗੇ। ਅੱਧਾ ਕੁ ਘੰਟਾ ਆਪਾਂ ਇਹਨੂੰ ਖੁੱਲਾ ਹੀ ਹੋਰ ਰਿੱਝਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਵਿਸਲਾਂ ਲਵਾਵਾਂਗੇ। ਮਸਾਲਾ ਪਾਉਣ ਤੋਂ ਬਾਅਦ ਅੱਧਾ ਘੰਟਾ ਹੋ ਗਿਆ ਹੈ ਜੀ। ਪਾਣੀ ਇਹਦੇ ਵਿੱਚ ਆਪਾਂ ਨੇ ਬਿਲਕੁਲ ਵੀ ਨਹੀਂ ਪਾਇਆ। ਪਾਣੀ ਮੈਂ ਇਹਦੇ 'ਚ ਦੋ ਗਲਾ ਅੱਧਾ ਮਤਲਬ ਕਿਲੋ ਪਾਣੀ ਪਾਇਆ ਸੀ। ਇਹਦੇ ਵਿੱਚ ਇੱਕ ਮੇਥਿਆਂ ਮੇਥੇ ਦਾਣੇ ਦਾ ਚਮਚਾ ਪਾ ਕੇ ਰਿੱਝਣਾ ਰੱਖ ਦਿੱਤਾ ਸੀ, ਉਹ ਤੁਸੀਂ ਦੇਖਿਆ ਹੀ ਹੈ ਪਹਿਲਾਂ। ਉਸ ਤੋਂ ਬਾਅਦ ਮੈਂ ਸਾਗ ਪਾਤਾ ਸੀ, ਪਾਣੀ ਬਿਲਕੁਲ ਨਹੀਂ ਪਾਇਆ। ਹੁਣ ਅੱਧਾ ਘੰਟਾ ਮਸਾਲਾ ਪਾਉਣ ਤੋਂ ਬਾਅਦ ਆਪਾਂ ਢੱਕਣ ਕਰ ਦਾਂਗੇ ਜੀ ਬੰਦ। ਅੱਧਾ ਕੁ ਘੰਟਾ, ਅੱਧਾ ਪੌਣਾ ਘੰਟਾ ਹੁਣ ਆਪਾਂ ਇਹਨੂੰ ਵਿਸਲਾਂ ਲਵਾਵਾਂਗੇ। ਵੈਸੇ ਅੱਧਾ ਘੰਟਾ ਬਹੁਤ, ਅੱਧਾ ਘੰਟਾ ਆਪਾਂ ਵਿਸਲਾਂ ਲਵਾ ਲਾਂਗੇ। ਪੂਰੇ ਚਾਲੀ ਮਿੰਟ ਹੋ ਗਏ ਨੇ ਜੀ। ਪੰਦਰਾਂ ਵੀਹ ਕੁ ਮਿੰਟ ਇਹਨੂੰ ਮੈਂ ਵੱਧ ਸੇਕ ਦੇ ਉੱਤੇ ਰਝਾਇਆ ਸੀ। ਵੀਹ ਕੁ ਮਿੰਟ ਨੂੰ ਮੈਂ ਸੇਕ ਹੈ ਜਿਹੜਾ ਫਿਰ ਘੱਟ ਕਰ ਦਿੱਤਾ ਸੀ ਗੈਸ ਦਾ। ਵੀਹ ਕੁ ਮਿੰਟ ਨੂੰ ਮੈਂ ਘੱਟ ਸੇਕ ਦੇ ਉੱਤੇ ਪਕਾਇਆ। ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਜਿਹੜੀ ਇਹਦੀ ਭਾਫ ਬਣੀ ਹੋਈ ਹੈ ਇਹਨੂੰ ਖੁਦ ਬ ਖੁਦ ਨਿਕਲਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਢੱਕਣ ਖੋਲ ਕੇ ਦੇਖਾਂਗੇ ਜੀ। ਭਾਫ ਨਿਕਲ ਚੁੱਕੀ ਹੈ ਜੀ cooker ਚੋਂ। ਆਪਾਂ ਢੱਕਣ ਖੋਲ ਕੇ ਦੇਖਾਂਗੇ। ਪਾਣੀ ਦੇਖ ਸਕਦੇ ਹੋ ਤੁਸੀਂ, ਸਾਗ ਵਿੱਚੋਂ ਬਿਲਕੁਲ ਸੁੱਕ ਗਿਆ ਹੈ। ਹੁਣ ਆਪਾਂ ਇਹਨੂੰ ਘੋਟਾਂਗੇ। ਪਾਣੀ ਇਹਦੇ ਵਿੱਚ ਆਪਾਂ ਨੇ ਬਿਲਕੁਲ ਵੀ ਨਹੀਂ ਪਾਇਆ ਹੈਗਾ। ਜਿਹੜਾ ਪਾਣੀ ਆਪਾਂ ਨੇ ਪਹਿਲਾਂ ਪਾਇਆ ਸੀ ਬਸ ਉਸੇ ਪਾਣੀ ਦੇ ਨਾਲ ਇਹਨੂੰ ਰਝਾਇਆ ਹੈ। ਆਲਣ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਰਿੱਝਦਾ ਪਾਣੀ ਪਾਵਾਂਗੇ। ਛੋਟੀ ਛੋਟੀ ਕੜਛੀ ਲਈ ਹੈ ਜੀ ਮੈਂ, ਇਹਨੂੰ ਪਾ ਦਾਂਗੇ। ਇਸ ਤਰੀਕੇ ਪਾਣੀ ਸੁਕਾਇਆ ਹੋਇਆ ਜਿਹੜਾ ਸਾਗ ਹੈ ਇਹਨੂੰ ਕੋਈ ਹੈਂਡੀ ਬਲੈਂਡਰ ਨਾਲ ਘੋਟਣ ਦੀ ਜ਼ਰੂਰਤ ਨਹੀਂ ਪੈਂਦੀ। ਘੋਟਣੇ ਨਾਲ ਘੋਟ ਕੇ ਬਿਲਕੁਲ ਮੁਲਾਇਮ ਹੋ ਜਾਂਦਾ ਹੈ। ਮੱਕੀ ਦਾ ਆਟਾ ਹੈ ਜਿਹੜਾ ਉਹ ਮੈਂ ਹਿਸਾਬ ਨਾਲ ਪਾ ਲਵਾਂਗੀ। ਪਹਿਲਾਂ ਮੈਂ ਇੱਕ ਕੜਛੀ ਪਾਈ ਹੈ, ਛੋਟੀ ਕੜਛੀ ਹੈ ਜੀ ਇਹ, ਇੱਕ ਹੋਰ ਪਾ ਲਾਂਗੀ। ਆਲਣ ਮੈਨੂੰ ਘੱਟ ਲੱਗਦਾ ਹੈ, ਆਪਾਂ ਇੱਕ ਕੜਛੀ ਹੈ ਜਿਹੜੀ ਛੋਟੀ ਹੋਰ ਪਾ ਦੇਵਾਂਗੇ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਸਾਗ ਘੱਟ ਵੱਧ ਹੋਵੇ ਤਾਂ ਦੇਖ ਕੇ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਆਪਾਂ ਘੋਟ ਲਵਾਂਗੇ।
saag ਵਿੱਚ ਪਾਉਣ ਵਾਸਤੇ ਪਾਣੀ ਜਿਹੜਾ ਮੈਂ ਉਬਾਲ ਲਿਆ ਏ, ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਵਾਂਗੇ। saag ਨੂੰ ਘੋਟਦੇ ਜਾਵਾਂਗੇ। ਜਿੰਨਾ ਕੁ ਤੁਸੀਂ ਪਤਲਾ ਕਾਠਾ ਜਿਵੇਂ ਵੀ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਲਿਓ। ਪਾਣੀ ਜਿਹੜਾ ਏ ਉਹ ਬਿਲਕੁਲ ਬਹੁਤ ਜ਼ਿਆਦਾ ਗਰਮ ਰਝਾ ਕੇ ਪਾਉਣਾ ਹੈ ਜੀ, ਠੰਡਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ। ਥੋੜਾ ਥੋੜਾ ਕਰਕੇ ਜਿਹੜਾ ਮੈਂ ਪਾਣੀ ਉਬਾਲਿਆ ਸੀ ਸਾਰਾ ਇਹਦੇ ਵਿੱਚ ਪਾ ਦਿੱਤਾ ਏ। ਚੰਗੀ ਤਰ੍ਹਾਂ ਇਹਨੂੰ ਮੈਂ ਘੋਟ ਲਿਆ ਏ। ਹੁਣ ਆਪਾਂ ਇਹਨੂੰ ਘੱਟ ਸੇਕ ਦੇ ਉੱਤੇ ਪੰਦਰਾਂ ਕੁ ਮਿੰਟ ਜਿਹੜਾ ਪਕਾਵਾਂਗੇ, ਤਾਂ ਜੋ ਜਿਹੜਾ ਆਪਣਾ ਆਲਣਾ ਉਹ ਚੰਗੀ ਤਰ੍ਹਾਂ ਪੱਕ ਜਾਵੇ, ਕੱਚਾਪਣਾ ਆਟੇ ਦਾ ਜਿਹੜਾ ਉਹ ਉਹਦਾ ਟੇਸਟ ਨਾ ਆਵੇ। ਆਪਾਂ ਇਹਨੂੰ ਘੱਟ ਸੇਕ ਦੇ ਉੱਤੇ ਰੱਖਤਾ ਹੈ ਜੀ। ਹੁਣ ਪੰਦਰਾਂ ਕੁ ਮਿੰਟ ਇਹਨੂੰ ਆਪਾਂ ਐਵੇਂ ਹੀ ਪੱਕਣ ਦੇਵਾਂਗੇ। ਵੀਹ ਕੁ ਮਿੰਟ ਮੈਂ ਹੋਰ ਇਹਨੂੰ ਸੇਕ ਲੱਗਣ ਦਿੱਤਾ ਹੈ ਜੀ। ਨਾਲ ਦੀ ਨਾਲ ਆਪਣਾ ਆਲਣ ਵੀ ਪੱਕ ਗਿਆ, ਨਾਲ ਦੀ ਨਾਲ ਮੈਂ ਘੋਟਣਾ ਵੀ ਮਾਰੀ ਗਈ ਹਾਂ। ਚੰਗੀ ਤਰ੍ਹਾਂ saag ਆਪਣਾ ਘੁੱਟ ਕੇ ਤਿਆਰ ਹੋ ਗਿਆ ਏ। ਤੁਸੀਂ ਦੇਖ ਸਕਦੇ ਹੋ ਆਪਾਂ ਨੂੰ ਬਿਲਕੁਲ ਵੀ ਬਲੈਂਡਰ ਹੈਂਡੀ ਕੁਛ ਵੀ ਆਪਾਂ ਨੇ ਯੂਜ਼ ਨਹੀਂ ਕੀਤਾ, ਘੋਟਣੇ ਦੇ ਨਾਲ ਘੋਟਿਆ ਹੈ, ਕੋਈ ਬਾਹਾਂ ਦਾ ਜ਼ੋਰ ਨਹੀਂ ਲੱਗਿਆ। ਪਾਣੀ ਸੁਕਾਉਣ ਦੇ ਨਾਲ saag ਘੋਟਣ 'ਚ ਇਹੀ ਤਾਂ ਇੱਕ ਫਾਇਦਾ ਹੈ ਜੀ, ਬਹੁਤ ਵਧੀਆ ਘੁੱਟ ਕੇ ਤਿਆਰ ਹੁੰਦਾ ਏ। ਮੈਂ ਤੁਹਾਨੂੰ ਕੜਛੀ ਨਾਲ ਜਾ ਕੇ ਦਿਖਾਉਣੀ ਆ। ਆ ਤੁਸੀਂ ਦੇਖ ਸਕਦੇ ਹੋ ਜੀ, saag ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ ਜੀ। ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ, saag ਵੀ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾ ਕੇ ਦੇਖਿਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਕਮੈਂਟ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।